ਡੰਪ ਬਣਾਇਆ ਜੀ ਨਵਾਂ। ਪੁਰਾਣਾ ਬੰਦ ਕਰਤਾ, ਪੁਰਾਣਾ ਬੰਦ ਕਰਤਾ, ਨਵਾਂ ਉਰੇ ਲੈ ਲਿਆ।
ਬਾਹਰ ਦੇ ਲੋਕ ਆ ਗਏ।
ਆ ਗਏ ਜੀ, ਸਾਰੇ ਇਕੱਠੇ ਹੋ ਕੇ ਆ ਜਾਓ ਜੀ।
ਡੱਬੇ ਸਾਰੇ, ਡੱਬੇ ਸਾਰੇ। ਚਲੋ, ਚਲੋ। ਕਿਆ ਹਾਲ ਹੈ ਲੋਕਾਂ ਦਾ? ਦਫ਼ਤਰਾਂ ਦੇ ਏਸੀ 'ਚ ਬਹਿ ਕੇ ਤੁਸੀਂ ਗੱਲਾਂ ਕਰੀ ਜਾਂਦੇ ਹੋ। ਉਰੇ ਆਓ, ਮੌਕੇ ਪਰ ਆ ਕੇ ਦੇਖੋ ਤੁਸੀਂ।
ਬੱਚੇ ਊਂ ਬਿਮਾਰ ਹੋ ਰਹੇ ਆ, ਪਹਿਲਾਂ ਕੱਟ ਰਹੇ।
ਲਿਖਦਾ ਉਰੇ।
ਮੁਰਦਾਬਾਦ! ਡਾਕਟਰ ਚਰਨਜੀਤ ਚੰਨੀ ਮੁਰਦਾਬਾਦ! ਡਾਕਟਰ ਚਰਨਜੀਤ ਚੰਨੀ ਮੁਰਦਾਬਾਦ!
ਪੰਜਾਬ ਸਰਕਾਰ ਪੰਜਾਬ ਸਰਕਾਰ ਨਗਰ ਕੌਂਸਲ ਮੋਰਿੰਡਾ ਨਗਰ ਕੌਂਸਲ ਮੋਰਿੰਡਾ ਨਗਰ ਕੌਂਸਲ ਮੋਰਿੰਡਾ
ਮੁਰਦਾਬਾਦ! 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 ਮੁਰਦਾਬਾਦ!
ਹਾਂ, ਲੱਭ ਲਈ ਉਹਨੂੰ, ਉਹੀ ਬੈਠਾ ਹੋਣਾ, ਉਹਦਾ ਉਹੀ ਐਗਰੀਮੈਂਟ ਕਰ ਰਿਹਾ ਜੀ। ਉਹਨੂੰ ਕਿਹਾ ਵੀ ਐਗਰੀਮੈਂਟ ਲਿਆ ਤੇ ਨੈਕਸਟ ਵੀਕ ਤੋਂ ਸ਼ੁਰੂ ਹੋ ਜਾਊਗਾ।
ਹਫ਼ਤੇ ਤਾਂ ਬਿਮਾਰੀ ਫੈਲ ਜਾਣੀ ਜੀ।
ਜਿਹੜੇ ਘਰ ਆ ਉੱਥੇ ਪਿਛਲੇ
ਉੱਥੇ ਤਾਂ ਕਿਆ ਖੜਨਾ ਜੀ, ਆਹ ਵੜਦੇ ਸਾਰੇ ਸਮੈਲ ਸ਼ੁਰੂ ਹੋ ਜਾਂਦੀ ਇੰਨੀ ਜ਼ਿਆਦਾ।
ਹਵਾ ਚੱਲਦੀ ਆ।
ਹਾਂਜੀ, ਉਹ ਪ੍ਰੋਬਲਮ।
ਸਮੱਸਿਆ ਸਾਰਿਆਂ ਨੂੰ ਪਤਾ। ਸਭ ਨਾਲੋਂ ਪਹਿਲਾਂ ਤਾਂ ਜਿਹੜਾ ਗੰਦ ਪਿਆ ਸਾਰੇ ਪਾਸੇ, ਤੁਸੀਂ ਦੇਖਦੇ ਆ ਸਾਰੇ ਸ਼ਹਿਰ 'ਚ ਕੂੜਾ ਪਿਆ। ਇਹ ਕੂੜੇ ਦੀ ਦੇਣ ਕਿਹਦੀ ਹੈ? ਮਿਊਨਿਸਪਲ ਕਮੇਟੀ ਦੀ ਦੇਣ ਹੈ, ਪ੍ਰਧਾਨ ਦੀ ਦੇਣ ਹੈ, ਮਨਬੁੱਧੀ ਪ੍ਰਧਾਨ ਹੈ, ਜਿਹਨੂੰ ਆਪਣੀ ਦੂਰ ਦੀ ਸੋਚ ਹੈ ਨਹੀਂ। ਜੇ ਬੁੱਧੀ ਰੱਖਦਾ ਹੋਵੇ ਤਾਂ ਜਿਹੜੇ ਇੰਤਜ਼ਾਮ ਪਹਿਲਾਂ ਕਰਨੇ ਚਾਹੀਦੇ ਆ। ਇਸੇ ਤਰ੍ਹਾਂ ਅੱਗੇ ਹੁਣ ਬਰਸਾਤਾਂ ਹੈ। ਬਰਸਾਤਾਂ ਵੀ ਮੈਨੂੰ ਇਹ ਦੱਸ ਦਿਓ ਵੀ ਨਾਲੇ ਸਾਫ਼ ਕਰਾ ਦਿੱਤੇ ਸਾਰੇ? ਉਹ ਨਹੀਂ ਹੋਏ। ਜਦੋਂ ਕੋਈ ਕਹਿੰਦਾ ਤਾਂ ਉਹਦਾ ਜਵਾਬ ਕੋਈ ਨਹੀਂ ਹੈ ਜਿਹੜਾ ਹੋਣਾ ਚਾਹੀਦਾ। ਸੋ ਉਹਦੇ ਵਾਸਤੇ ਸਾਰਾ ਸ਼ਹਿਰ ਦੁਖੀ ਆ। ਤੁਸੀਂ ਬੱਸ ਸਟੈਂਡ ਜਾ ਕੇ ਦੇਖ ਲਓ, ਤੁਸੀਂ LIC ਦੇ ਕੋਲ ਜਾ ਕੇ ਦੇਖ ਲਓ, ਤੁਸੀਂ ਵਾਰਡ ਨੰਬਰ 3 'ਚ ਬੱਸ ਸਟੈਂਡ ਦੇ ਪਿਛਲੇ ਪਾਸੇ ਦੇਖ ਲਓ, ਲੋਕਾਂ ਦਾ ਰਹਿਣਾ ਔਖਾ ਹੋਇਆ ਹੋਇਆ, ਦੁੱਭਰ ਹੋਇਆ ਹੋਇਆ। ਇਸ ਕਰਕੇ ਅਸੀਂ ਤਾਂ ਇਹਦੇ ਵਾਸਤੇ ਇੱਥੇ ਆਏ ਹਾਂ। ਇੱਥੇ ਕਮੇਟੀ ਖਾਲੀ ਤੁਰੀ ਫਿਰਦੀ ਹੈ, ਨਾ ਉਰੇ EO ਸਾਹਿਬ ਹੈ, ਨਾ ਕੋਈ ਹੋਰ ਹੈ। ਜਦੋਂ ਇਹੋ ਜਿਹੇ ਕੰਮ ਹੋਣਗੇ, ਲੋਕਾਂ ਨੇ ਤਾਂ ਆਉਣਾ ਵਾ, ਫਿਰ ਫੇਸ ਕਰਨਾ ਸਿੱਖੋ ਉਹਨਾਂ ਦਾ ਵੀ ਫੇਸ ਵੀ ਕਰਨਾ, ਸਾਹਮਣਾ ਕਰਨ। ਜਿਹੜਾ ਵੀ ਇੱਥੇ ਕੋਈ ਤੁਰਿਆ ਫਿਰਦਾ, ਜਿਹੜਾ ਹੈੱਡ ਹੈ, ਹੈੱਡ ਆਫ the department ਦਾ, ਜਿਹੜਾ ਕਮੇਟੀ ਦਾ ਹੈੱਡ ਆ, ਉਹਦਾ ਪ੍ਰਧਾਨ ਹੈ, ਬੈਠਣਾ ਚਾਹੀਦਾ, ਉਹਨੂੰ ਜਵਾਬ ਦੇਵੇ ਲੋਕਾਂ ਨੂੰ ਵੀ ਕਾਹਤੇ ਗੰਦ ਪਿਆ, ਕਿਉਂ ਨਹੀਂ ਉਹਦਾ ਇੰਤਜ਼ਾਮ ਹੁੰਦਾ। ਬੜੀਆਂ ਬੜੀਆਂ ਗੱਲਾਂ ਤਾਂ ਮਾਰਦੇ ਸਟੇਜਾਂ ਤੇ ਖੜ੍ਹ ਕੇ ਵੀ ਐਂ ਹੋ ਗਿਆ, ਉਹ ਹੋ ਗਿਆ, ਆਹ ਕਰ ਦੇਂਗੇ, ਉਹ ਕਰ ਦੇਂਗੇ। ਆਪ ਪਾਰਟੀ ਦਾ ਕੰਮ ਹੀ ਇਹ ਹੈ। ਸਾਨੂੰ ਤਾਂ ਕਈ ਐਮਸੀਆਂ ਦਾ ਨਹੀਂ ਪਤਾ ਵੀ ਕਿਹੜੀ ਪਾਰਟੀ 'ਚ ਹੈ। ਜੇ ਉਰੇ ਐਕਸ CM ਆਉਂਦਾ, ਉਹਦੇ ਮਗਰ ਵੀ ਤੁਰੇ ਫਿਰਦੇ ਹੁੰਦੇ ਆ। ਜੇ ਉਰੇ MLA doctor Channi ਹੁੰਦਾ, ਉਹਦੇ ਮਗਰ ਵੀ ਤੁਰੇ ਫਿਰਦੇ ਹੁੰਦੇ ਆ। ਕੋਈ ਖੜ੍ਹਨ ਦਾ ਕੋਈ ਸਟੈਂਡ ਹੈ ਉਹਨਾਂ ਦਾ ਵੀ ਅਸੀਂ ਕਿੱਥੇ ਖੜ੍ਹੇ ਹਾਂ, ਕਿਹਦੇ ਨਾਲ ਹੈ?
ਇਹੋ ਜਿਹੇ ਲੋਕ ਹੈ, ਇਹੋ ਜਿਹੇ ਕੰਮ ਹੋਣੇ ਸ਼ਹਿਰ 'ਚ।
ਸਰ,
ਘਟੀਆ ਲੋਕ ਚੁਣ ਹੋ ਗਏ, ਘਟੀਆ ਲੋਕਾਂ ਨੇ ਕੰਮ ਕਰ ਲਿਆ, ਘਟੀਆ ਲੋਕ ਉਹਨਾਂ ਦੇ ਪਿੱਛੇ ਆ। ਜਿਹੜੇ ਜੇ ਕੋਈ ਸ਼ਹਿਰ ਦਾ ਵੀ ਉਹਨਾਂ ਦੀ ਇਮਦਾਦ ਕਰਦਾ, ਉਹ ਉਹਦੇ ਨਾਲੋਂ ਘਟੀਆ, ਉਹ ਇਹਦੇ ਨਾਲੋਂ ਘਟੀਆ ਨਹੀਂ ਹੋ ਸਕਦੇ ਉਹ ਬੰਦੇ। ਕਿਹੜਾ ਵਿਕਾਸ ਹੋ ਰਿਹਾ ਜੀ? ਕੱਲ੍ਹ ਉਰੇ ਉਦਘਾਟਨ ਕਰ ਰਹੇ ਤੇ ਉਹਦਾ ਆਪਣੇ ਸੀਵਰੇਜ ਦਾ, ਸੀਵਰੇਜ ਨੂੰ 60 ਕਰੋੜ ਰੁਪਈਆ ਤਾਂ ਸਾਡੀ ਕਾਂਗਰਸ ਪਾਰਟੀ ਨੇ ਦਿੱਤਾ।
ਸੀਵਰੇਜ ਬੋਰਡ।
ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਮੋਹਾਲੀ ਸੀ, ਸੀਐਮ ਚੰਨੀ ਜੀ ਸੇ। ਜੇ ਉਦੋਂ ਬਾਅਦ ਕੋਈ ਪੈਸਾ ਆਇਆ ਕਾਂਗਰਸ ਦੀ ਸਰਕਾਰ ਤੋਂ ਬਾਅਦ, ਮੈਨੂੰ ਦੱਸ ਦੇਣ ਵੀ ਅਸੀਂ ਇੰਨੇ ਪੈਸੇ ਫਲਾਣੀ ਕਮੇਟੀ ਨੂੰ ਦੇ ਦਿੱਤੇ, ਆਹ ਪੈਸੇ ਅਸੀਂ ਪਿੰਡ ਨੂੰ ਦਿੱਤੇ, ਕਿਸੇ ਪਿੰਡ ਨੂੰ ਪੈਸੇ ਨਹੀਂ ਆਏ। ਲੋਕਾਂ ਨੂੰ ਜਿਹੜੇ ਮੁਲਾਜ਼ਮ ਆ ਵਿਚਾਰੇ, ਉਹਨਾਂ ਨੂੰ ਤਨਖਾਹਾਂ ਤਾਂ ਕਰਜ਼ਾ ਲੈ ਲੈ ਕੇ ਦੇ ਰਹੇ ਆ। ਗੱਲਾਂ ਮਾਰਦੇ ਸੀ 20,000 ਕਰੋੜ ਰੁਪਈਆ ਅਸੀਂ ਸ਼ਰਾਬ ਚੋਂ ਇਕੱਠਾ ਕਰ ਲੈਣਾ, 20,000 ਕਰੋੜ ਰੁਪਈਆ ਅਸੀਂ ਰੇਤੇ ਬਜਰੀ ਚੋਂ ਇਕੱਠਾ ਕਰ ਲੈਣਾ। ਕਿੱਥੇ ਅੱਜ ਉਹ 20,000 ਕਰੋੜ? ਜੇ ਉਹ ਹੈਗਾ 20-20 ਹਜ਼ਾਰ ਕਰੋੜ ਰੁਪਈਆ, ਤਾਂ ਹਜ਼ਾਰ ਹਜ਼ਾਰ ਰੁਪਈਆ ਲੇਡੀਜ਼ ਦਾ ਵਿਚਾਰੀਆਂ ਦਾ ਦੇਣਾ। ਜਾਣ ਤਾਂ ਸਹੀ ਪਿੰਡਾਂ 'ਚ, ਲੋਕ ਜੁੱਤੀਆਂ ਦੇ ਹਾਰ ਲਈ ਫਿਰਦੇ ਆ, ਆਉਣ ਦੋ ਇਲੈਕਸ਼ਨ। ਗੱਫੇ ਆ ਰਹੇ ਆ, ਲੋਨ ਲੈ ਰਹੇ ਆ, ਤੁਹਾਨੂੰ ਵੀ ਪਤਾ 2 ਲੱਖ ਕਰੋੜ ਦੀ ਜਗ੍ਹਾ 3.75 ਲੱਖ ਕਰੋੜ ਰੁਪਈਆ ਹੋ ਗਿਆ। ਜਿਹੜਾ 2, 2.25 ਲੱਖ ਕਰੋੜ ਰੁਪਈਆ ਦਾ, ਉਹ ਤਾਂ 70 ਸਾਲ 'ਚ ਹੋਇਆ, ਜਿਹਦੇ ਰਾਗ ਲਾਉਂਦਾ। ਜਿਹੜੇ ਗਾਣੇ ਗਾ ਕੇ ਸਟੇਜਾਂ 'ਤੇ ਚੁਟਕਲੇ ਸੁਣਾ ਕੇ ਗੱਲ ਕਰਦਾ, ਚੁਟਕਲਿਆਂ ਵਾਲੀ ਸਰਕਾਰ, ਉਹ ਐਮਐਸਪੀ ਵਾਲੀ ਬੀਬੀ ਕਿੱਥੇ ਹੈ? ਕਿਹੜੀ ਜ਼ਮੀਨ ਸੀ ਉਹਦੇ ਕੋਲ? ਹੁਣ ਤੁਸੀਂ ਘੜੂਏ ਨੂੰ ਚਲੇ ਜਾਓ, ਉੱਥੇ ਵੀ ਹੈਗੀ ਉਹਦੀ, ਇੱਧਰ ਨੂੰ ਚਲੇ ਜਾਓ ਧਨੌਰੀ ਨੂੰ, ਧਨੌਰੀ ਵੀ ਹੈਗੀ। ਨਹੀਂ ਹੈ ਤਾਂ ਦੱਸੋ, ਬਾਕੀ ਦੀਆਂ ਛੱਡੋ ਬਾਕੀ ਦੀਆਂ ਗੱਲਾਂ, ਇਹ ਤਾਂ ਤੁਹਾਡੇ ਏਰੀਏ 'ਚ ਹੈ। ਉਹ ਕਿੱਥੋਂ ਆ ਗਏ ਪੈਸੇ? ਕਿੱਥੋਂ ਠੱਗੀਆਂ ਲੱਗ ਰਹੀਆਂ? ਕੋਈ ਕੰਮ ਹੋ ਰਿਹਾ ਤਾਂ ਦੱਸੋ। ਤੁਸੀਂ ਤਹਿਸੀਲਾਂ 'ਚ ਜਾਂਦੇ ਤਾਂ ਧੱਕੇ ਖਾਂਦੇ ਫਿਰਦੇ ਆ। ਉਹ ਲਾਲ ਲਕੀਰ ਦੀ ਗੱਲ ਕਰ ਗਏ ਸੀ ਚੰਨੀ ਜੀ ਜਦੋਂ ਮੁੱਖ ਮੰਤਰੀ ਦੇ, ਅੱਜ ਉਹ ਲਾਲ ਲਕੀਰ ਵਾਲੀ ਵੀ ਕੋਈ ਰਜਿਸਟਰੀ ਨਹੀਂ ਹੁੰਦੀ। ਦੱਸੋ ਸਹੀ ਵੀ ਕਿਹੜਾ ਕੰਮ ਹੋ ਰਿਹਾ, ਕਿਹੜੇ ਪੈਸੇ ਆਏ ਆ, ਮੈਨੂੰ ਦੱਸ ਦੇਣ। ਅਫਸਰ ਸਾਹਿਬਾਨ ਖੜ੍ਹੇ ਆ, ਕਮੇਟੀ ਦੇ ਵੀ ਖੜ੍ਹੇ ਹੋਣਗੇ, ਉਹਨਾਂ ਨੂੰ ਪੁੱਛ ਲਿਓ। ਕਮੇਟੀ ਦਾ ਈਓ ਸਾਹਿਬ ਹੋਣਗੇ, ਪ੍ਰਧਾਨ ਹੋਊਗਾ, ਪ੍ਰਧਾਨ ਦੱਸ ਦੇਵੇ ਕਮੇਟੀ ਨੂੰ ਪੈਸੇ ਇੰਨੇ ਆਗੇ ਸਰਕਾਰ ਤੋਂ। ਸੋ ਮਾੜੀਆਂ ਗੱਲਾਂ, ਮਾੜੀਆਂ ਸਰਕਾਰਾਂ ਇਹ, ਇਹਨਾਂ ਨੂੰ ਆਪਣੇ ਆਪ ਤੇ ਹੋਸ਼ ਆਉਣਾ ਚਾਹੀਦਾ। ਥੋੜ੍ਹਾ ਟਾਈਮ ਹੈ, ਉਹ ਬੈਠੇ ਇਹਨਾਂ ਕੋਲ ਤਾਂ ਹੈ ਉਹ ਨਹੀਂ, ਪੰਜਾਬ ਦੀ ਸਰਕਾਰ ਕੋਲ ਕੀ ਆ? ਦਿੱਲੀ ਵਾਲੇ ਸਰਕਾਰ ਚਲਾ ਰਹੇ ਆ, ਜੇ ਚਲਾ ਰਹੇ ਆ ਤਾਂ ਦੱਸ ਦੇਣ ਨਾ। ਸੀਐਮ 'ਚ ਜਾਨ ਹੈ, ਉਹ ਆਪਦੇ ਚੁਟਕਲੇ ਸੁਣਾਉਂਦਾ, ਰਾਤ ਨੂੰ ਆਪਣੀ ਅੱਧ ਪਾ ਪੀ ਕੇ ਪੈ ਜਾਂਦਾ, ਪਤਾ ਨਹੀਂ ਬੋਤਲ ਪੀ ਕੇ ਪੈਂਦਾ। ਜਿੱਦਣ ਇਲੈਕਸ਼ਨ ਹੋ ਲੂਗਾ 1.5 ਸਾਲ ਬਾਅਦ ਆਉਣਾ ਲੋਕਾਂ 'ਚ ਤਾਂ ਦੇਖ ਲਵੇ, ਵੜ ਕੇ ਦੇਖ ਲਵੇ ਲੋਕਾਂ 'ਚ ਵੀ ਉਹਦਾ ਹਸ਼ਰ ਕਿਆ ਹੋਣਾ। ਜਿਹੜਾ ਐਮਸੀ ਬਾਹਰ ਹੈ, ਇਹਨਾਂ ਦੇ ਨਾਲ ਨਹੀਂ ਹੈ, ਇਹਨਾਂ ਦੇ ਨਾਲ ਹਾਂ ਤੇ ਹਾਂ ਨਹੀਂ ਪਾਉਂਦਾ, ਉਹਨੂੰ ਉਹਦੇ ਵਾਰਡ 'ਚ ਕੰਮ ਨਾ ਕਰੋ। ਇਹ ਬਦਤਮੀਜ਼ੀਆਂ ਕੱਢ ਦਾਂਗੇ ਇਹਨਾਂ ਦੀਆਂ ਵੀ, ਕਦੇ ਭੁਲੇਖੇ 'ਚ ਹੋਣ, ਇਹ ਲੋਕਾਂ ਨੇ ਵੀ ਕੱਢ ਦੇਣੀਆਂ ਜਿਹੜੇ ਵਾਰਡਾਂ 'ਚ ਕੰਮ ਨਹੀਂ ਹੁੰਦੇ। ਸੋ ਮੈਂ ਇਹਨਾਂ ਨੂੰ ਵੀ ਕਹਿੰਦਾ ਆਪਦੇ ਚੁੱਪ ਤੇ ਵਾਰਡਾਂ ਦੇ ਕੰਮ ਕਰਾਉਣਾ, ਲੋਕਾਂ ਨੇ ਚੁਣਿਆ, ਇਕੱਲਾ ਨਹੀਂ ਬਣਿਆ ਇਹ।
ਸਫਾਈ ਦਾ ਜਿਨ੍ਹਾਂ ਕੋਲ ਇਹਨਾਂ ਦਾ ਟੈਂਡਰ ਸੀ ਲੱਗਿਆ ਹੋਇਆ, ਜਿਨ੍ਹਾਂ ਨੇ ਪਹਿਲਾਂ ਥਾਂ ਦਿੱਤੀ ਹੋਈ ਸੀ, ਉਹਨਾਂ ਨਾਲ ਕੰਟਰੈਕਟ ਖਤਮ ਹੋ ਗਿਆ। ਜੇ ਕੰਟਰੈਕਟ ਖਤਮ ਹੋਇਆ ਤਾਂ ਕੰਟਰੈਕਟ ਖਤਮ ਦਾ ਪਤਾ ਹੋਵੇ ਫਲਾਣੀ ਤਰੀਕ ਨੂੰ ਖਤਮ ਹੋਣਾ ਹੈ। ਉਹ ਕਿਹਦੀ ਜ਼ਿੰਮੇਵਾਰੀ ਹੈ? ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਪ੍ਰਧਾਨ ਕਹੇ ਈਓ ਨੂੰ, ਪ੍ਰਧਾਨ ਕਹੇ ਐਮਈ ਨੂੰ ਵੀ ਆਪਣਾ ਕੰਟਰੈਕਟ ਖਤਮ ਹੋ ਗਿਆ, ਵੀ ਉਹਦਾ ਪ੍ਰਬੰਧ ਕਰੋ। ਪ੍ਰਧਾਨ ਕਹੇ ਜਿਹੜੇ ਉਹਦੇ ਨਾਲ ਤੁਰੇ ਫਿਰਦੇ ਆ ਐਮਸੀ ਵੀ ਆਪਾਂ ਇੰਤਜ਼ਾਮ ਕਰੀਏ, ਹਾਊਸ ਦੀ ਮੀਟਿੰਗ ਬੁਲਾਉਣਾ, ਸਾਰੇ ਹਾਊਸ ਨੂੰ ਕਹਿੰਦਾ। ਜੇ ਪਤਾ ਹੋਵੇ ਤਾਂ ਕਹੇ। ਪ੍ਰਧਾਨ ਨੂੰ ਕਹੋ ਵੀ ਨਾਲੇ ਦੇ ਟੈਂਡਰ ਲੱਗ ਲਏ, ਨਾਲੇ ਹੋ ਗਏ ਸਾਫ਼? ਬਰਸਾਤ ਆ ਗਾਹਾਂ, ਲੋਕਾਂ ਦੇ ਘਰਾਂ 'ਚ ਪਾਣੀ ਫਿਰਦਾ ਹੋਊਗਾ।
ਤੇ ਜੇ
ਜਦ ਆਪੋਜੀਸ਼ਨ ਦੀ ਗੱਲੇ ਨਹੀਂ ਸੁਣਨੀ, ਉਹਨੂੰ ਪਤਾ ਕੀ ਲੱਗੂਗਾ? ਫਿਰ ਅਸੀਂ ਕਰਾਂਗੇ, ਗੰਦ ਦੇ ਢੇਰ ਲਿਆ ਕੇ ਉਰੇ ਲਾਵਾਂਗੇ ਕਮੇਟੀ 'ਚ, ਪ੍ਰਧਾਨ ਦੇ ਦਫ਼ਤਰ ਦੇ ਮੂਹਰੇ ਲਾਵਾਂਗੇ, ਆਪ ਲਾਵਾਂਗੇ ਟਰਾਲੀਆਂ ਭਰ ਕੇ, ਦੱਸ ਦਾਂਗੇ ਵੀ ਆਹ ਆਹ ਹਾਲ ਹੁੰਦਾ। ਅਸੀਂ ਸ਼ਹਿਰ 'ਚ ਹਾਲ ਮਾੜਾ ਥੋੜ੍ਹੇ ਹੋਣ ਦੇਣਾ, ਪਬਲਿਕ ਨਾਲ ਧੱਕਾ ਥੋੜ੍ਹੇ ਹੋਣ ਦੇਣਾ। ਅਸੀਂ ਤਾਂ ਪਬਲਿਕ ਦੇ ਨਾਲ ਆ। ਜੇ ਪਬਲਿਕ ਚਾਹੂਗੀ ਵੀ ਇੱਥੇ ਚਾਹੀਦਾ, ਅਸੀਂ ਲਾਵਾਂਗੇ, ਰੋਕ ਲਵੇ ਜਿਹਨੇ ਰੋਕਣਾ।
ਪ੍ਰਧਾਨ ਜੀ ਦੀ ਸਮੱਸਿਆ ਲੈ ਕੇ ਆਏ ਸੀ ਨਾਲ ਸ਼ਹਿਰ ਵਾਸੀ ਨੇ ਵੀ ਜਿਹੜਾ ਇਹ ਆਪਣੇ ਕੂੜਾ ਨਹੀਂ ਚੱਕ ਹੋ ਰਿਹਾ, ਉਹ ਦਿੱਕਤ ਹੈ। ਉਹਦਾ ਆਪਾਂ ਲੈਂਡ ਲੈ ਲਈ ਹੈ ਭਟੇੜੀ, 5-4 ਦਿਨ 'ਚ ਉਹਦਾ ਹੱਲ ਹੋ ਜਾਏਗਾ, ਕੰਟਰੈਕਟ ਸਾਈਨ ਹੋ ਜਾਏਗਾ ਅੱਜ। 5-4 ਦਿਨ 'ਚ ਸਮੱਸਿਆ ਹੱਲ ਹੋ ਜਾਏਗੀ। ਜਿਹੜੀ ਹੈਗੀ ਮੇਨ ਮੁੱਦਾ ਹੈਗਾ ਪ੍ਰਧਾਨ ਜੀ ਵਾਲਾ, ਉਹ ਅੱਜ ਕੱਲ੍ਹ 'ਚ ਅਸੀਂ 2 ਦਿਨ 'ਚ ਕਿਸੇ ਨਾਲ ਦੀ ਕਮੇਟੀ ਨਾਲ ਮਿਲ ਕੇ ਕੋਈ ਹੱਲ ਕਰ ਲਾਂਗੇ ਉਹਦਾ, ਮਤਲਬ ਸਮੱਸਿਆ ਹੱਲ ਹੋ ਜਾਏਗੀ 4-5 ਦਿਨ 'ਚ। ਸਾਰੀ ਕੂੜੇ ਦੀ ਸਮੱਸਿਆ ਜਿਹੜੀ ਹੈਗੀ ਹੈ ਸਾਰੀ। ਉਦੋਂ ਵੀ ਪ੍ਰੋਸੈਸ ਚੱਲ ਰਿਹਾ ਸੀ ਨਾਲ, ਅਸੀਂ ਅਖਬਾਰ 'ਚ ਦਿੱਤਾ ਸੀ, ਅੱਜ ਤੋਂ 2 ਮਹੀਨੇ ਪਹਿਲਾਂ ਵੀ ਅਖਬਾਰ 'ਚ ਦਿੱਤਾ ਸੀ, ਕੋਈ ਬੰਦਾ ਨਹੀਂ ਆਇਆ ਉਸ 'ਤੇ, ਕਿਉਂਕਿ ਇਹਦੇ ਕੂੜੇ ਦੀ ਪਹਿਲਾਂ ਜਦੋਂ ਕਿਸੇ ਨਾਲ ਕੂੜੇ ਦੀ ਗੱਲ ਕਰਦੇ ਹਾਂ, ਬੰਦਾ ਆਉਂਦਾ ਨਹੀਂ, ਫਿਰ ਸਮਝਾਉਣਾ ਪੈਂਦਾ ਵੀ ਹਾਂ ਆਹ ਚੀਜ਼ ਅਸੀਂ ਉੱਥੇ ਪਲਾਂਟ ਕਰਾਂਗੇ, ਇਸ ਹਿਸਾਬ ਨਾਲ ਮੇਨਟੇਨ ਕਰਾਂਗੇ। ਬੰਦੇ ਨੂੰ ਸਮਝਾਇਆ ਤਾਂ ਪਾਰਟੀ ਆਈਆਂ ਨੇ ਆਪਣੇ ਕੋਲ। ਜਾਂਦੇ ਹੈਗੇ, ਪਰ ਉਹ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਵੀ ਲੇਡੀਜ਼ ਹੈ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਖਿੱਚਾਂਗੇ, ਨਹੀਂ ਹੋਣਗਾ ਤਾਂ ਬੰਦਾ ਬਦਲਾਂਗੇ, ਸਫਾਈ ਵੱਲ ਧਿਆਨ ਦੇਵਾਂਗੇ ਜਿਹੜਾ ਹੈਗਾ।